ਇਦੇ ਵਿੱਚ ਜੀ ਇਹਨਾਂ ਦੀ ਦੋ ਤਰ੍ਹਾਂ ਦੀ ਰੰਜਿਸ਼ ਕੁਛ ਦਿਨ ਪੁਰਾਣੀ ਸੀਗੀ ਇਹਨਾਂ ਦੀ ਜਿਮ ਦੇ ਅੰਦਰ ਗਾਣਾ ਲਗਾਉਣ ਤੋਂ ਆਪਸ ਦੇ ਵਿੱਚ ਤਕਰਾਰਬਾਜ਼ੀ ਹੋਈ ਸੀਗੀ ਔਰ ਇੱਕ ਤਰ ਨੇ ਦੂਜੀ ਤਰ ਨੂੰ ਫਾਲੋ ਕਰਕੇ ਬ੍ਰਿਸ਼ਟਾ ਦੇ ਬਾਹਰ ਜਦੋਂ ਜਿਹੜੀ ਪੀੜਤ ਉਹ ਜਦੋਂ ਉੱਥੇ ਕਾਫੀ ਲੈ ਰਹੀਆਂ ਸੀ ਉਸ ਵੇਲੇ ਜਿਹੜੀ ਜਿਹੜੀ ਆਕ੍ਰਮਕ ਤਰ ਨੇ ਆ ਕੇ ਉਹਨਾਂ ਤੇ ਹਮਲਾ ਕੀਤਾ ਤੇ ਤਰ ਹਤਿਆਨ ਦੇ ਨਾਲ ਔਰ ਗੱਡੀ ਮਤੇ ਰਹੀ ਕਿ ਉਹ ਗੱਡੀ ਤੋਂ ਬਾਹਰ ਨਹੀਂ ਆਏ ਤੇ ਉਹਨਾਂ ਦੇ ਗੱਡੀ ਨੂੰ ਡੈਮੇਜ ਕੀਤਾ ਪਲੱਸ ਉਹਨਾਂ ਦੇ ਸੱਟਾਂ ਸੱਟ ਲੱਗੀਆਂ ਔਰ ਉਹਦੀ ਸਾਡੇ ਕੋਲ ਇਨਫੋਰਮੇਸ਼ਨ ਆ ਗਈ ਸੀ ਐਮਐਲਏ ਆ ਗਈ ਸੀ ਉਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਐਫਆਈਆ ਰਜਿਸਟਰ ਕਰ ਦਿੱਤੀ ਆ ਔਰ ਦੋਸ਼ੀਆਂ ਨੂੰ ਬਹੁਤ ਜਲਦੀ ਫੜਤੀ ਆ ਸੀ ਉਹਨਾਂ ਦੇ ਜਿਹੜਾ ਅਸੀਂ ਜਗਾ ਉਹਨਾਂ ਤੇ ਪਹੁੰਚਾਤਾ ਜ਼ਖਮੀ ਕਿਹੜੇ ਕਿਹੜੇ ਹੋਇਆ ਕੋਲ ਪੀਟਾਂ ਵਿੱਚ ਜ਼ਖਮੀ ਇਹਦੇ ਵਿੱਚ ਜਤਿੰਦਰ ਹੈ ਇੱਕ ਇੱਕ ਪ੍ਰਿੰਸਾ ਦਾ ਦੋਸਤ ਦੋ ਜਣਿਆਂ ਦੀ ਐਮਐਲਏ ਸਾਡੇ ਕੋਲ ਆਈ ਜਤਿੰਦਰ ਮੌਲਾਜ਼ਮ ਹੀ ਹੈਗਾ ਜੀ ਕੋਈ ਹਾਂਜੀ ਜਤਿੰਦਰ ਸਾਹਿਬ ਕੰਮ ਮੌਲਾਜ਼ਮ ਹੈਗਾ ਔਰ ਇਸ ਵੇਲੇ ਵੀ ਜਿੰਨਾ ਤੱਕ ਮੈਨੂੰ ਇਨਫੋਰਮੇਸ਼ਨ ਆਈ ਹੈ ਅਜੇ ਮੈਂ ਉਸ ਨੂੰ ਵੈਰੀਫਾਈ ਨਹੀਂ ਕੀਤਾ ਕਿ ਉਹ ਸਸਪੈਂਡਡ ਮੌਲਾਜ਼ਮ ਚੱਲ ਰਿਹਾ ਪਰ ਜੋ ਵੀ ਆ ਸਾਨੂੰ ਅਮੇ ਕਾਮਨਾਗਰੀ ਕੋਈ ਸਾਡਾ ਫਰਜ਼ ਜਿਹੜਾ ਸੇਮ ਹੀ ਬਣਦਾ ਅਸੀਂ ਸੇਮ ਕਾਰਜ ਕਰਾਂਗੇ ਵੀਰ ਤੋਂ ਕਿਹਾ ਜਾਦਾ ਕਿ ਬੁਲੀ ਵੀ ਚਲੌਂਦੀ ਹੈ ਇਹ ਕੱਟਣਾ ਹੋਈ ਉਹਦੇ ਸਾਹਮਣੇ ਆਓ ਜੀ ਉਹ ਗੱਲ ਵੈਰੀਫਾਈ ਨਹੀਂ ਹੋਈ ਜੀ ਉਹਨਾਂ ਨੇ ਆਪਣੇ ਬਿਆਨਾਂ ਜਰੂਰ ਲਿਖਾਇਆ ਵਾ ਉਹਨੂੰ ਅਸੀਂ ਵੈਰੀਫਾਈ ਕੀਤਾ ਉਹ ਮੌਕੇ ਦੀ ਗੱਲ ਵੈਰੀਫਾਈ ਨਹੀਂ ਹੋਈ ਜੋ ਜਿੰਨਾ ਹੋਇਆ ਉਹਨਾਂ ਹੀ ਰੱਖਾਂਗੇ ਜੀ ਨਾ ਵਧਾਵਾਂਗੇ ਨਾ ਘਟਾਵਾਂਗੇ ਕਿੰਨੇ ਵਾਰ ਮੌਨ ਲੱਜ ਕੀਤਾ ਗਿਆ ਇਹ ਜੀ ਉਹਨਾਂ ਨੇ ਆਪਣੇ ਬਿਆਨਾਂ ਦੇ ਵਿੱਚ ਇੱਕ ਬਾਈ ਨੇਮ ਤੇ 6-7 ਅਨੁਸ਼ਾਤੇ ਲਿਖਾਏ ਆ ਔਰ ਸੀਸੀਟੀਵੀ ਫੁਟੇਜ ਨੂੰ ਦੇਖਣ ਚ ਇਦਾਂ ਲੱਗਦਾ ਕਿ ਟੋਟਲ 6 ਕਰਤੀ ਸੀ ਜਿਹੜਾ ਰੋਪੀ ਹੈ ਜਿਹੜਾ ਮੇਨ ਹੈਗਾ ਵਾ ਮਤਲਬ ਇਹ ਵੀ ਮਾਮਲੇ ਦਾ ਝਾਕੇ ਕੋਸ ਦੇ ਨਿਆਜ਼ ਅਸਲੀ ਦਾ ਨਹੀਂ ਅਜੇ ਮੈਂ ਇਸ ਤੇ ਕਮੈਂਟ ਨਹੀਂ ਕਰ ਸਕਦਾ ਅਜੇ ਮੈਨੂੰ ਵੈਰੀਫਾਈ